ਗੁਰੂ ਮੈਂ ਅੱਜ ਥਾਣੇ ਹਾਜੀ ਸੀ ਤਾਂ ਮੇਰੇ ਪਾਸ ਗੁਰਵਿੰਦਰ ਸਿੰਘ ਸਨੋ ਪ੍ਰਵਾਨ ਸਿੰਘ ਵਾਸੀ ਲੇੜੀ ਰੋਖੰਨੇ ਜਾ ਕੇ ਵੀ ਆਪਣਾ ਬਿਆਨ ਤਿਆਰ ਕਰਾਇਆ ਕਿ ਮੈਂ ਤੇ ਆਪਣੇ ਮਾਲਕ ਦੇ ਜਿਹੜੇ ਹੈਗਾ ਜੀ ਐਂਜੀ ਦੀ ਗੱਡੀ ਚਲਾਉਂਦਾ ਸੀ ਵੀ ਉਹਦੇ ਇੱਕ ਦੋਸਤ ਨੂੰ ਆਪਣੇ ਛੱਡਵਾਸ ਦਿੱਲੀ ਅਰਪੋਰਟ ਤੇ ਗਿਆ ਸੀ ਕੱਲ ਤੇ ਅੱਜ ਉਹ ਸਵੇਰੇ ਵਾਪਸ ਆ ਰਿਹਾ ਸੀ ਕਿ 7 ਵਜੇ ਅਮਿੰਦਰ ਟਾਪ ਹੈਗਾ ਜੀ ਬਾਤ ਪਿੰਡ ਬਿਮਾਜਰਾ ਤੇ ਉਹ ਗੱਡੀ ਇੱਕ ਫਾਰਚੂਨ ਹੈ ਗੱਡੀ ਸੇ ਜਾ ਰਹੀ ਸੀ ਤੇ ਇੱਕ ਕੱਥੇ ਨੰਬਰ ਸੀ ਪੀਪੀ 22 ਏਬੀ 1993 ਤਾਂ ਉਹਦੇ ਅੱਗੇ ਇੱਕ ਟਰੱਕ ਜਾ ਰਿਹਾ ਸੀ ਜੀ ਤੇ ਟਰੱਕ ਜਾ ਰਿਹਾ ਸੀ ਤੇ ਟਰੱਕ ਦਾ ਨੰਬਰ ਸੀ ਪੀਪੀ 65 ਏਕੇ 3285 ਤੇ ਉਹ ਜਿਹੜਾ ਟਰੱਕ ਡਰਾਈਵਰ ਸੀ ਉਹਨੇ ਆਪਣੀ ਟਰੱਕ ਦੀਆਂ ਬ੍ਰੇਕਾਂ ਮਾਰੀਆਂ ਤੇ ਉਹਨਾਂ ਦੀ ਗੱਡੀ ਲੀਕੀ ਫਾਰਚੂਨ ਉਹਨੇ ਗੱਡੀ ਸੀ ਉਰੇ ਵਿੱਚ ਪਿੱਛੇ ਗੱਡੀ ਦੇਵੇ ਟਰੱਕ ਦੇ ਵਿੱਚ ਲੱਗੀ ਤੇ ਜਿਹੜਾ ਡਰਾਈਵਰ ਮੂਰੀ ਜੈਗਵਰ ਗੱਡੀ ਦਾ ਨਕਸਾਨੀ ਹੋ ਗਿਆ ਤੇ ਪਿੱਛੇ ਅਭੀ ਸ਼ੇਖ ਵਿਜੀ ਬੈਠਾ ਸੀ ਤਾਂ ਉਹਦਾ ਸਿਰ ਵੱਜਿਆ ਤੇ ਸਿਰ ਵੱਜਣ ਦੇ ਨਾਲ ਉਹਦੀ ਉਹਨੂੰ ਇਲਾਜ ਲਈ ਰਿਮਟਿਕ ਹਸਪੀਟਲ ਗੁੰਦੀਗੜ੍ਹ ਲੱਗੇ ਤੇ ਉੱਥੋਂ ਉਹਨਾਰੇ ਇਮਰਜੈਂਸੀ ਕਰਾਇਆ ਦਿੱਤਾ ਅਸੀਂ ਗੁਰਵਿੰਦ ਗੁਰਵਿੰਦਰ ਸਿੰਘ ਦੇ ਬਿਆਨ ਤੇ ਐਫ ਆਈ ਆਰ ਨੰਬਰ 269 ਮਿਤੀ 25 25 10 25 ਅੰਡਰ ਸੈਕਸ਼ਨ 281 1061324 4 ਰੁਪਏ ਦਾ ਸੈਕਟਰ ਥਾਣਾ ਗੁਰਵਿੰਦਰ ਦੱਚ ਕਰਕੇ ਲਾਜ਼ਾ ਪੋਸਟਵਾਨ ਕੋਲ ਆ ਕੇ ਲਾਸ਼ ਮਾਰ ਤੋਂ ਦੇ ਹੈਂਡਓਵਰ ਕਰਤੀ ਆ ਤੇ ਬਾਕੀ ਤਬਦੀਜਿਆ ਤੇ ਇੱਕ ਜਦਾ ਗੱਡੀ ਚਾਲਕਾ ਗੱਡੀ ਮੁੱਖ ਪਜਾ ਕੇ ਲੱਗਾ ਸੀ ਤੇ ਉਹਨੂੰ ਵੈਰੀਫਾਈ ਕਰਕੇ ਉਹਨੂੰ ਜਲਦੀ ਜਲਦੀ ਰਜਿਸਟਰ ਕੀਤਾ ਜਾਵੇ ਸਾਡੇ ਕੋਲ ਮੈਂ ਅਜੇ ਥਾਣੇ ਹਸ ਸੀ ਤਾਂ ਮੇਰੇ ਪਾਸ ਗੁਰਵਿੰਦਰ ਸਿੰਘ ਸਾਨੂੰ ਕੁਲਵੰਤ ਸਿੰਘ ਵਾਸੀ ਲੈਡੀ ਰਿਪੋਰਟ ਖੰਨੇ ਜਾ ਕੇ ਵੀ ਆਪਣਾ ਬਿਆਨ ਤਿਆਰ ਕਰਾਇਆ ਕਿ ਮੈਂ ਤੇ ਆਪਣੇ ਮਾਲਕ ਦੇ ਜਿਹੜੇ ਹੈਗਾ ਜੀ ਕੈਂਜੀ ਦੀ ਗੱਡੀ ਚਲਾਉਂਦਾ ਸੀ ਵੀ ਉਹਦੇ ਇੱਕ ਦੋਸਤ ਨੂੰ ਆਪਣੇ ਛੱਡਣ ਵਾਸਤੇ ਦਿੱਲੀ 에ਰਪੋਰਟ ਤੇ ਗਿਆ ਸੀ ਕੱਲ ਤੇ ਅੱਜ ਜਦੋਂ ਉਹਦੇ ਵਾਪਸ ਆ ਰਹੇ ਸੀ ਕਿ 7 ਵਜੇ ਅਮਿੰਦਰ ਟੱਪ ਆਏਗਾ ਜੀ ਬਾਤ ਪਿੰਡ ਬਿਮਾਜਰਾ ਤੇ ਉਹ ਕਰ ਰਿਹਾ ਇੱਕ ਫਾਰਚੂਨਰ ਗੱਡੀ ਸੱਸੀ ਜਾ ਰਹੀ ਸੀ ਤੇ ਇਕੱਠੇ ਦਾ ਨੰਬਰ ਸੀ PB 23 AB 199 ਤਾਂ ਉਹਦੇ ਅੱਗੇ ਇੱਕ ਟਰੱਕ ਜਾ ਰਿਹਾ ਸੀ ਜੀ ਤੇ ਟਰੱਕ ਜਾ ਰਿਹਾ ਸੀ ਤੇ ਟਰੱਕ ਦਾ ਨੰਬਰ ਸੀ PP65AK3285 ਤੇ ਉਹ ਜਿਹੜਾ ਟਰੱਕ ਡਰਾਈਵਰ ਸੀ ਉਹਨੇ ਆਪਣੀ ਟਰੱਕ ਦੀਆਂ ਬ੍ਰੇਕਾਂ ਮਾਰੀਆਂ ਤੇ ਉਹਨਾਂ ਦੀ ਗੱਡੀ ਜਿਹੜੀ ਕਿ ਫਾਰਜ ਉਹਨਾਂ ਘੱਡੀ ਸੀ ਉਹਦੇ ਵਿੱਚ ਪਿੱਛੇ ਗੱਡੀ ਦੇਵੇ ਟਰੱਕ ਦੇ ਵਿੱਚ ਲੱਗੀ ਤੇ ਜਿਹੜਾ ਡਰਾਈਵਰ ਮੂਵੀ ਜਗਵੇਗਾ ਗੱਡੀ ਦਾ ਨਕਸਵਾਮੀ ਹੋ ਗਿਆ ਤੇ ਪਿੱਛੇ ਅਬੀ ਸ਼ੇਖ ਵਿਜੀ ਬੈਠਾ ਸੀ ਤਾਂ ਉਹਦਾ ਸਿਰ ਵੱਜਿਆ ਤੇ ਸਿਰ ਵੱਜਣ ਦੇ ਨਾਲ ਉਹਦੀ ਉਹਨੂੰ ਇਲਾਜ ਲਈ ਰਿਮਟ ਹਸਪੀਟਲ ਗੁੰਦੀਗੜ੍ਹ ਲੈ ਕੇ ਤੇ ਉੱਥੋਂ ਉਹਨਾਰੇ ਇੰਵਰਸਟ ਕਰਾ ਦਿੱਤਾ ਅਸੀਂ ਗੁਰਵਿੰਦ ਗੁਰਵਿੰਦਰ ਸਿੰਘ ਦੇ ਬਿਆਨ ਤੇ ਐਫ ਆਈ ਆਰ ਨੰਬਰ 269 ਮਿਤੀ 25 25 10 25 ਅੰਡਰ ਸੈਕਸ਼ਨ 281 1061324 ਚਾਰ ਪੀ ਦਾ ਸੈਕਟਰ ਥਾਣਾ ਗੁੰਦੀਗੜ੍ਹ ਦਰਜ ਕਰਕੇ ਲਾਜ਼ਾ ਪੋਸਟਵਨ ਕਰਾ ਕੇ ਲਾਸ਼ ਭਾਰਤ ਨੂੰ ਹੈਂਡਓਵਰ ਕਰਤੀ ਆ ਤੇ ਬਾਕੀ ਤਬਦੀਜਾਤ ਤੇ ਕਿਤੇ ਗੱਡੀ ਚਾਲਕਾ ਗੱਡੀ ਮੋੜ ਕੇ ਭਜਾ ਕੇ ਲੱਗਾ ਸੀ ਤੇ ਉਹਨੂੰ ਬੜੀ ਫਿਕਰ ਕਿ ਉਹਨੂੰ ਜਲਦੀ ਜਲਦੀ ਰਸਿਕ ਤੋ ਜਾਵੇ